ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਆਪਣੇ ਹੱਥਾਂ ਨੂੰ ਉਠਾ ਕੇ, ਸਿਰ ਨੂੰ ਝੁਕਾ ਕੇ ਪਰਮੇਸ਼ਰ ਦਾ ਤਾਰੀਫ ਕਰਾਂਗੇ, ਧੰਨਵਾਦ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ, ਤਾਰੀਫ, ਤਾਰੀਫ, ਤਾਰੀਫ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਜੀ। ਮੇਰੇ ਮਹਾਨ ਪਿਤਾ ਪਰਮੇਸ਼ਰ, ਰਾਤ ਤੋਂ ਸਾਨੂੰ ਤੁਸੀਂ ਸੰਭਾਲ ਕੇ ਰੱਖਿਆ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਆਰੇ ਪ੍ਰਭੂ ਜੀ। ਦਿਨ ਵੀ ਪਿਤਾ ਪਰਮੇਸ਼ਰ ਤੁਹਾਡੇ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ। ਮੇਰੇ ਮਹਾਨ ਪਿਤਾ, ਤੁਸੀਂ ਆਉਣ ਜਾਣ 'ਚ ਸਾਡੀ ਮਦਦ, ਸਾਡੀ ਸਹਾਇਤਾ ਕਰੋਗੇ, ਸਾਡੀ ਅਗਵਾਈ ਕਰੋਗੇ। ਮੇਰੇ ਮਹਾਨ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਹਾਂ। ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਯੋਹੰਨਾ ਚੌਦਾਂ ਬਾਬ ਦਾ ਗਿਆਰਾਂ ਤੋਂ ਲੈ ਕੇ ਚੌਦਾਂ ਤੱਕ। ਹਾਲੇਲੂਇਆ, ਹਾਲੇਲੂਇਆ। ਮੇਰੀ ਪ੍ਰੀਤ ਕਰੋ ਕਿ ਕੀ ਮੇਰਾ ਪਿਤਾ ਮੇਰੇ ਵਿੱਚ ਅਤੇ ਮੈਂ ਪਿਤਾ ਵਿੱਚ ਹਾਂ, ਨਹੀਂ ਤਾਂ ਕੰਮ ਦੇ ਕਾਰਨ ਹੀ ਮੇਰੀ ਪ੍ਰੀਤ ਕਰੋ। ਹਾਲੇਲੂਇਆ। ਪਰਮੇਸ਼ਰ ਕਿਉਂ ਕਹਿ ਰਿਹਾ ਕੰਮ ਦੇ? ਪਰਮੇਸ਼ਰ ਕਹਿੰਦਾ ਕੰਮ ਦੇਖੋ, ਜਿਹੜਾ ਵੱਡੇ ਵੱਡੇ ਮੈਂ ਕੰਮ ਕਰਦਾ ਵਾਂ, ਅੰਨ੍ਹਿਆਂ ਨੂੰ ਦਿਖਾ ਰਿਹਾ, ਬੋਲਿਆਂ ਨੂੰ ਸੁਣਾ ਰਿਹਾ ਵਾਂ, ਲੰਗੜਿਆਂ ਨੂੰ ਚਲਾ ਰਿਹਾ ਵਾਂ, ਤੁਸੀਂ ਇਹੀ ਦੇਖ ਕੇ ਮੇਰੀ ਪ੍ਰੀਤ ਕਰੋ, ਮੈਨੂੰ ਮੰਨੋ, ਮੇਰੇ 'ਤੇ ਵਿਸ਼ਵਾਸ ਕਰੋ। ਦੇਖੋ ਮੈਂ ਤਾਂ ਤੁਸੀਂ ਮੇਰੇ 'ਤੇ ਥੋੜ੍ਹਾ ਵਿਸ਼ਵਾਸ ਕਰੋਗੇ, ਮੈਂ ਤੁਹਾਨੂੰ ਕਿੱਡੀ ਵੱਡੀ ਆਸ਼ੀਸ਼ ਦੇਵਾਂਗਾ, ਤੁਹਾਨੂੰ ਵੱਡੀਆਂ ਵੱਡੀਆਂ ਗਵਾਹੀਆਂ ਨਾਲ ਖੜ੍ਹਾ ਕਰਾਂਗਾ। ਹਾਲੇਲੂਇਆ। ਇਸ ਕਰਕੇ ਕਹਿੰਦੇ ਹਾਂ, ਪਰਮੇਸ਼ਰ ਦੇ ਕੰਮਾਂ ਨੂੰ ਕਰਨਾ ਚਾਲੂ ਕਰੋ। ਆਮੀਨ। ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ ਕਿ ਜੋ ਮੇਰਾ ਉੱਤੇ ਨਿਹਚਾ ਕਰਦੇ ਹੋ, ਸੋ ਇਹੀ ਕੰਮ ਜਿਹੜਾ ਮੈਂ ਕਰਦਾ ਹਾਂ ਉਹੀ ਕਰੋਗੇ, ਸਗੋਂ ਉਹ ਦੇ ਨਾਲ ਵੱਡਾ ਕਰੋਗੇ, ਕਿਉਂਕਿ ਜੋ ਮੇਰਾ ਪਿਤਾ ਦੇ ਕੋਲ ਜਾਏ। ਹਾਲੇਲੂਇਆ ਹੈ। ਹਾਲੇਲੂਇਆ। ਅਤੇ ਤੁਸੀਂ ਮੇਰਾ ਨਾਮ ਲੈ ਕੇ ਜੋ ਕੁਝ ਮੰਗੋਗੇ ਸੋ ਹੀ ਕਰਾਂਗਾ, ਤਾਂ ਜੋ ਪੁੱਤਰ ਵਿੱਚ ਪਿਤਾ ਦੀ ਵਡਿਆਈ ਹੋਵੇ। ਹਾਲੇਲੂਇਆ, ਹਾਲੇਲੂਇਆ। ਦੇਖੋ, ਪਰਮੇਸ਼ਰ ਨੇ ਕਿਹਾ, ਮੈਂ ਸੱਚ ਸੱਚ ਕਹਿਣਾ ਵਾਂ, ਜੋ ਕੁਛ ਤੁਸੀਂ ਮੇਰੇ ਨਿਹਚਾ ਕਰਕੇ ਮੰਗੋਗੇ ਸੋ ਹੀ ਪਾਓਗੇ, ਉਸ ਤੋਂ ਸਗੋਂ ਵੱਡਾ ਪਾਓਗੇ। ਅਸੀਂ ਜਦੋਂ ਪਰਮੇਸ਼ਰ 'ਤੇ ਨਿਹਚਾ ਕਰਦੇ ਹਾਂ ਤੇ ਪਰਮੇਸ਼ਰ ਸਾਨੂੰ ਆਸ਼ੀਸ਼ ਬਰਕਤ ਦਿੰਦਾ। ਪਰਮੇਸ਼ਰ ਕਹਿੰਦਾ, ਜੇ ਨਹੀਂ ਤਾਂ ਤੂੰ ਮੇਰੇ ਕੰਮਾਂ ਦੀ ਪ੍ਰੀਤ ਕਰਕੇ ਵੇਖ, ਮੇਰੇ ਕੰਮਾਂ 'ਤੇ ਪ੍ਰੀਤ ਕਰਕੇ ਵੇਖ, ਵਿਸ਼ਵਾਸ ਕਰਕੇ ਵੇਖ, ਜਿਹੜਾ ਮੈਂ ਲੰਗੜਿਆਂ ਨੂੰ ਚਲਾ ਰਿਹਾ ਵਾਂ, ਬੋਲੇ ਸੁਣਦੇ ਪਏ ਨੇ, ਗੂੰਗੇ ਬੋਲਦੇ ਪਏ ਨੇ, ਇਹਨਾਂ ਵੱਲ ਵੇਖ ਕੇ ਵਿਸ਼ਵਾਸ ਕਰ। ਮੈਂ ਤੈਨੂੰ ਮੈਂ ਕਹਿੰਦਾ ਬਸ ਤੂੰ ਥੋੜ੍ਹਾ ਜਿਹਾ ਵਿਸ਼ਵਾਸ ਕਰ, ਤੂੰ ਥੋੜ੍ਹਾ ਜਿਹਾ ਮੇਰੇ ਅੱਗੇ ਵੱਧ, ਮੈਂ ਤੈਨੂੰ ਗਲ ਨਾਲ ਲਾਵਾਂਗਾ। ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਰ ਕੋ ਪਰਮੇਸ਼ਰ ਦੇ ਵਚਨ ਪੜ੍ਹਦੇ ਹਾਂ, ਪ੍ਰਾਰਥਨਾ ਕਰਦੇ ਹਾਂ ਤੇ ਆਪਣੇ ਚੁਗਲੀ, ਨਿੰਦਿਆ, ਬੁਰਾਈ ਨੂੰ, ਮਾੜੇ ਕੰਮਾਂ ਨੂੰ ਸਭ ਨੂੰ ਤਿਆਗ ਦਿੰਦੇ ਹਾਂ ਤੇ ਪਰਮੇਸ਼ਰ ਖੁਸ਼ ਹੁੰਦਾ। ਤੇ ਜੇ ਅਸੀਂ ਇਸ ਵਚਨ ਵੀ ਪੜ੍ਹੀ ਜਾਈਏ ਤੇ ਇੱਧਰੋਂ ਕਿਸੇ ਦੀ ਚੁਗਲੀ ਕਰੀਏ, ਨਿੰਦਿਆ ਕਰੀਏ, ਪਾਪ ਕਰੀਏ, ਫਿਰ ਪਰਮੇਸ਼ਰ ਕਹਿੰਦਾ ਤੂੰ ਮੇਰਾ ਧੀ ਪੁੱਤ ਨਹੀਂ ਹੈਗਾ। ਜਦੋਂ ਆਪਣੇ ਸਾਰਾ ਕੁਛ ਛੱਡ ਕੇ ਪਰਮੇਸ਼ਰ ਦੇ ਮਗਰ ਹੋ ਕੇ ਚੱਲਾਂਗੇ, ਪਰਮੇਸ਼ਰ ਸਾਨੂੰ ਵੱਡੀਆਂ ਵੱਡੀਆਂ ਟੈਸਟਮਨੀਆਂ ਨਾਲ ਖੜ੍ਹਾ ਕਰਦਾ। ਤੁਸੀਂ ਇੱਕ ਵਾਰੀ ਕਰਕੇ ਦੇਖੋ, ਪਰਮੇਸ਼ਰ ਦੀ ਰੂਹ ਸੱਚਾਈ ਨਾਲ ਚੱਲ ਕੇ ਵੇਖੋ ਪਰਮੇਸ਼ਰ ਉੱਤੇ, ਪਰਮੇਸ਼ਰ ਤੁਹਾਨੂੰ ਬਹੁਤ ਆਸ਼ੀਸ਼ ਬਰਕਤ ਦੇਗਾ, ਤੁਹਾਨੂੰ ਚੰਗਿਆਈ ਦੇਗਾ, ਤੁਹਾਡੇ ਮਾਰਗ ਸਿੱਧ ਹੋਣਗੇ, ਜਿੱਥੇ ਜਾਓਗੇ ਉੱਥੇ ਵੱਡੇ ਵੱਡੇ ਕੰਮ ਹੋਣਗੇ, ਤੁਸੀਂ ਖੁਦ ਹੈਰਾਨ ਹੋਗੇ। ਅਫਸਰ ਵੀ ਤੁਹਾਡੇ ਵਾਸਤੇ ਕੁਰਸੀਆਂ ਛੱਡੇਗਾ ਜੇ ਤੁਸੀਂ ਪਰਮੇਸ਼ਰ ਕੋ ਮੰਨੋਗੇ ਤੇ ਜੇ ਰੂਹ ਸੱਚਾਈ ਨਾਲ ਮੰਨਾਂਗੇ ਤੇ ਜੇ ਅਸੀਂ ਪ੍ਰਾਰਥਨਾ ਕਰਾਂਗੇ, ਵਚਨ ਪੜ੍ਹਾਂਗੇ, ਭਲਾ ਕਰਾਂਗੇ, ਕਿਸੇ ਨੂੰ ਬੁਰਾ ਨਹੀਂ ਕਵਾਂਗੇ, ਜੇ ਕੋਈ ਸਾਡੇ ਕੋਲ ਹੈਗਾ ਤੇ ਕਿਸੇ ਗਰੀਬ ਨੂੰ ਦੇਵਾਂਗੇ। ਹਾਲੇਲੂਇਆ। ਫਿਰ ਤੁਸੀਂ ਆਪਣੀ ਲਾਈਫ ਵੇਖਿਓ, ਤੁਹਾਡੀ ਯਿਸੂ ਮਸੀਹ ਦੇ ਲਾਈਫ ਚੇਂਜ ਕਰਦੀ ਹੋਏਗੀ, ਕਿਉਂਕਿ ਪਰਮੇਸ਼ਰ ਨੇ ਇੱਥੇ ਸਾਫ਼-ਸਾਫ਼ ਕਿਹਾ, ਮੇਰੇ ਉੱਤੇ ਨਿਹਚਾ ਕਰਕੇ ਮੰਗ, ਮੈਂ ਤੈਨੂੰ ਦੇਵਾਂਗਾ। ਮੈਂ ਸੱਚ ਸੱਚ ਕਹਿਣਾ ਵਾਂ, ਜੇ ਤੈਨੂੰ ਨਹੀਂ ਤੇ ਜਿਹੜੇ ਮੈਂ ਕੰਮ ਕੀਤੇ ਨੇ ਉਹਨਾਂ ਤੇ ਪ੍ਰੀਤ ਕਰਕੇ ਵੇਖ। ਹਾਲੇਲੂਇਆ। ਬਸ ਪਰਮੇਸ਼ਰ ਕੀ ਮੰਗਦਾ? ਵਿਸ਼ਵਾਸ। ਪਰਮੇਸ਼ਰ ਕਹਿੰਦਾ ਤੂੰ ਵਿਸ਼ਵਾਸ ਕਰ, ਵਿਸ਼ਵਾਸ ਵਾਸਤੇ ਸਭ ਕੁਝ ਹੋ ਜਾਂਦਾ ਹੈ। ਸਮਾਚਾਰ ਸੁਣਾਓ, ਵਿਸ਼ਵਾਸ ਕਰੋ, ਜੇ ਜੇ ਸਾਡੇ ਕੋਲ ਹੈ ਤਾਂ ਕਿਸੇ ਗਰੀਬ ਦੀ ਮਦਦ ਕਰੋ, ਫਿਰ ਕਿ ਤੁਹਾਡੇ ਹਾਲਾਤ ਵੇਖਿਓ ਚੇਂਜ ਹੋ ਜਾਣਗੇ, ਕਿਉਂਕਿ ਪਰਮੇਸ਼ਰ ਆਉਣ ਵਾਲਾ ਏ। ਪਰਮੇਸ਼ਰ ਨੇ ਚੋਰਾਂ ਦੀ ਤਰ੍ਹਾਂ ਆਉਣਾ ਏ, ਪਤਾ ਨਹੀਂ ਕਿਸ ਟਾਈਮ ਆਉਣਾ ਹੈ, ਪਰ ਪਰਮੇਸ਼ਰ ਆਉਣ ਵਾਲਾ ਹੈ। ਆਪਣੇ ਪਾਪਾਂ ਨੂੰ ਛੱਡ ਦਿਓ, ਸੱਚਾਈ 'ਤੇ ਚੱਲੋ। ਪਰਮੇਸ਼ਰ ਇੱਕ ਜੀਵਤ ਸੱਚਾ ਪਰਮੇਸ਼ਰ ਹੀ ਹੈ, ਯਿਸੂ ਮਸੀਹ। ਆਮੀਨ। ਹਾਲੇਲੂਇਆ, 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 ਹਾਲੇਲੂਇਆ। ਧੰਨਵਾਦ, ਧੰਨਵਾਦ, ਤਾਰੀਫ, ਤਾਰੀਫ, ਤਾਰੀਫ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ। ਮੇਰੇ ਪ੍ਰਭੂ ਜੀ, ਤੁਸੀਂ ਸਾਡੇ ਨਾਲ ਇੰਨਾ ਪਿਆਰ ਕੀਤਾ, ਆਪਣਾ ਇਕਲੌਤਾ ਪੁੱਤਰ ਬਹਾ ਦਿੱਤਾ। ਮੇਰੇ ਮਹਾਨ ਪਰਮੇਸ਼ਰ, ਤੁਹਾਡੇ ਜਿਹਾ ਕੋਈ ਪਿਆਰ ਨਹੀਂ ਕਰ ਸਕਦਾ। ਮੇਰੇ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ, ਕਿਉਂਕਿ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਇੱਕ ਹੀ ਜਿੰਦਾ ਪਰਮੇਸ਼ਰ ਜੀ। ਖੁਦਾਵੰਦ, ਤੁਹਾਡੇ ਨਾਮ 'ਚ ਪਿਤਾ ਪਰਮੇਸ਼ਰ ਜੋ ਕੁਛ ਮੰਗਦੇ ਹਾਂ ਅਸੀਂ ਪਾਉਂਦੇ ਹਾਂ। ਮੇਰੇ ਮਹਾਨ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦੇ ਹਿਰਦਿਆਂ ਨੂੰ ਚੇਂਜ ਕਰ ਦਿਓ ਪਿਤਾ। ਮੇਰੇ ਮਹਾਨ ਪਿਤਾ ਪਰਮੇਸ਼ਰ, ਜਿੰਨੇ ਵੀ ਭਾਈ ਭੈਣ ਇਸ ਪ੍ਰਾਰਥਨਾ ਨੂੰ, ਇਸ ਅੱਜ ਦੇ ਵਚਨ ਨੂੰ ਸੁਣਨ, ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦੇ ਵਚਨ ਨੂੰ ਪਿਤਾ ਸੁਣ ਕੇ ਇਹਨਾਂ ਦੇ ਹਿਰਦਿਆਂ ਨੂੰ ਚੇਂਜ ਹੋ ਜਾਣ। ਇਹਨਾਂ ਦੇ ਪਿਤਾ ਪਰਮੇਸ਼ਰ, ਇਹ ਪਿਤਾ ਵਿਸ਼ਵਾਸ ਕਰਨ ਵਾਲੇ ਬਣ ਜਾਣ। ਮੇਰੇ ਪਿਤਾ, ਸ਼ੈਤਾਨ ਦੀ ਯੋਜਨਾ ਦੇ ਘਰਾਂ ਦੇ ਵਿੱਚੋਂ ਆਊਟ ਹੋ ਜੇ, ਇਹਨਾਂ ਦੇ ਵਿੱਚੋਂ ਆਊਟ ਹੋ ਜੇ। ਮੇਰੇ ਪਿਆਰੇ ਪ੍ਰਭੂ ਜੀ, ਖੁਦਾਵੰਦ ਇਹਨਾਂ ਤੇ ਦਇਆ ਕਰੋ, ਰਹਿਮਤ ਕਰੋ। ਮੇਰੇ ਪਿਆਰੇ ਪ੍ਰਭੂ ਜੀ, ਖੁਦਾਵੰਦ ਇਹ ਸੱਚਮੁੱਚ ਪਿਤਾ ਪਰਮੇਸ਼ਰ ਇਹ ਤੁਹਾਡਾ ਨਾਮ ਲੈ ਕੇ ਪਿਤਾ ਇਹ ਮੰਗ ਸਕਣ, ਖੁਦਾਵੰਦ ਵਚਨਾਂ ਤੇ ਚੱਲ ਸਕਣ ਪਿਤਾ। ਇਹ ਕਿਸੇ ਇਨਸਾਨ ਕੋ ਨਾ ਮੰਗਣ ਪਿਤਾ ਪਰਮੇਸ਼ਰ, ਇਹ ਤੁਹਾਡੇ ਕੋ ਮੰਗਣ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਤੇ ਦਇਆ ਕਰੋ, ਰਹਿਮਤ ਕਰੋ। ਇਹਨਾਂ ਦਾ ਹਰ ਇੱਕ ਬੰਧਨ, ਮੈਂ ਘੋਸ਼ਣਾ ਕਰਦੀ ਹਾਂ, ਤੁਹਾਡਾ ਹਰ ਇੱਕ ਬੰਧਨ ਖੁੱਲ ਚੁੱਕਿਆ, ਰਿਸੀਵ ਕਰੋ। ਤੁਹਾਡੇ ਰਾਸਤੇ ਓਪਨ ਹੋ ਚੁੱਕੇ ਨੇ, ਰਿਸੀਵ ਕਰੋ। ਪਰਮੇਸ਼ਰ ਤੁਹਾਨੂੰ ਛੂ ਰਿਹਾ, ਟੱਚ ਕਰ ਰਿਹਾ। ਅੱਜ ਦੀ ਪ੍ਰਾਰਥਨਾ 'ਚ ਪਿਤਾ ਤੁਹਾਡੇ ਰਾਸਤਿਆਂ ਨੂੰ ਖੋਲ ਰਿਹਾ। ਤੁਸੀਂ ਬਲੈਸ ਹੋ ਚੁੱਕੇ ਯਿਸੂ ਦੇ ਨਾਂ ਤੇ। ਤੁਹਾਡੇ ਰਾਸਤੇ ਓਪਨ ਹੋ ਚੁੱਕੇ ਨੇ। ਤੁਸੀਂ ਦੇਖੋਗੇ, ਦੇਖੋ ਅੰਨੇ ਦੇਖੋ, ਬੋਲੇ ਸੁਣੋ ਯਿਸੂ ਦੇ ਨਾਂ ਤੇ, ਬੋਲੇ ਸੁਣੋ ਯਿਸੂ ਦੇ ਨਾਂ ਤੇ। ਪਰਮੇਸ਼ਰ ਤੁਹਾਨੂੰ ਛੂ ਰਿਹਾ, ਪਵਿੱਤਰ ਆਤਮਾ ਤੁਹਾਡੇ 'ਚ ਟੱਚ ਕਰ ਰਿਹਾ, ਹੀਲ ਕਰ ਰਿਹਾ। ਤੁਹਾਡੇ ਰਾਸਤੇ ਓਪਨ ਹੋ ਰਹੇ ਨੇ ਯਿਸੂ ਦੇ ਨਾਂ ਤੇ। ਤੁਸੀਂ ਆਸ਼ੀਸ਼ ਬਰਕਤ ਨੂੰ ਗ੍ਰਹਿਣ ਕਰੋ, ਤੁਸੀਂ ਆਸ਼ੀਸ਼ ਤੇ ਬਰਕਤ ਨੂੰ ਗ੍ਰਹਿਣ ਕਰੋ। ਪਰਮੇਸ਼ਰ ਤੁਹਾਨੂੰ ਜੋਬਾਂ ਨਾਲ ਬਲੈਸ ਕਰ ਚੁੱਕਿਆ ਹੈ। ਤੁਸੀਂ ਜੋਬਾਂ ਨਾਲ ਬਲੈਸ ਹੋ ਚੁੱਕੇ ਜੇ ਯਿਸੂ ਦੇ ਨਾਂ ਤੇ। ਤੁਹਾਡੇ ਗਰਭ ਖੋਲ ਚੁੱਕੇ ਨੇ, ਤੁਹਾਡੇ ਗਰਭ ਖੋਲ ਚੁੱਕੇ ਨੇ। ਤੁਸੀਂ ਆਸ਼ੀਸ਼ ਹੋ ਚੁੱਕੇ ਜੇ, ਤੁਸੀਂ ਆਸ਼ੀਸ਼ ਹੋ ਚੁੱਕੇ ਜੇ। ਵਿਸ਼ਵਾਸ ਕਰੋ, ਪਰਮੇਸ਼ਰ ਤੁਹਾਡੇ ਹਿਰਦਿਆਂ ਨੂੰ ਚੇਂਜ ਕਰ ਚੁੱਕਿਆ, ਤੁਹਾਡੇ ਮਾਸ ਵਾਲੇ ਦਿਲ ਪਾ ਚੁੱਕਿਆ, ਪੱਥਰ ਦੇ ਦਿਲ ਕੱਢ ਚੁੱਕਿਆ। ਤੁਸੀਂ ਪਰਮੇਸ਼ਰ 'ਚ ਵਧੋਗੇ, ਤੁਸੀਂ ਪ੍ਰਾਰਥਨਾ ਕਰੋਗੇ, ਵਚਨਾਂ 'ਚ ਵਧੋਗੇ, ਪਰਮੇਸ਼ਰ 'ਚ ਤੁਸੀਂ ਤੁਹਾਡਾ ਪਿਆਰ ਪਏਗਾ। ਤੁਸੀਂ ਟੈਸਟਮਨੀ ਨਾਲ ਖੜੇ ਹੋ ਚੁੱਕੇ ਜੇ। ਤੁਸੀਂ ਰਿਸੀਵ ਕਰੋ, ਪਰਮੇਸ਼ਰ ਤੁਹਾਨੂੰ ਟੈਸਟਮਨੀ ਨਾਲ ਖੜਿਆ ਕਰ ਚੁੱਕਿਆ। ਤੁਸੀਂ ਬਾਹਰ ਦੇ ਪਾਸਪੋਰਟ ਤੇ ਵਿਸ਼ਵਾਸ ਕਰੋ, ਪਰਮੇਸ਼ਰ ਤੁਹਾਡੇ ਪਾਸਪੋਰਟ ਨੂੰ ਟੱਚ ਕਰ ਰਿਹਾ। ਤੁਹਾਡੇ ਬਾਹਰ ਦੇ ਕੰਮ ਬਣ ਚੁੱਕੇ ਯਿਸੂ ਦੇ ਨਾਂ ਤੇ। ਤੁਹਾਡੇ ਬਾਹਰ ਦੀਆਂ ਜੋਬਾਂ ਲੱਗ ਚੁੱਕੇ ਯਿਸੂ ਦੇ ਨਾਂ ਤੇ। ਤੁਸੀਂ ਵਿਸ਼ਵਾਸ ਕਰੋ, ਕਿਉਂਕਿ ਪਰਮੇਸ਼ਰ ਨੇ ਕਿਹਾ, ਜੋ ਵਿਸ਼ਵਾਸ ਕਰੇਗਾ ਉਹੀ ਕੰਮ ਉਹਦਾ ਹੀ ਸੌ ਗੁਣਾ ਹੋਏਗਾ। ਜੋ ਵਿਸ਼ਵਾਸ ਕਰੋ, ਪਰਮੇਸ਼ਰ ਤੁਹਾਨੂੰ ਟੱਚ ਕਰ ਰਿਹਾ। ਤੁਹਾਡੇ ਰਾਸਤੇ ਓਪਨ ਹੋ ਚੁੱਕੇ ਨੇ ਯਿਸੂ ਦੇ ਨਾਂ ਤੇ। ਤੁਸੀਂ ਪਵਿੱਤਰ ਆਤਮਾ ਨਾਲ ਭਰ ਚੁੱਕੇ ਜੇ। ਅੰਨੇ ਜਿਹੜੇ ਲੰਗੜੇ ਨੇ ਉਹ ਚੱਲ ਰਹੇ ਨੇ ਯਿਸੂ ਦੇ ਨਾਂ ਤੇ। ਪਵਿੱਤਰ ਆਤਮਾ ਤੁਹਾਨੂੰ ਚਲਾ ਰਿਹਾ। ਉੱਠੋ, ਛੱਡੋ ਆਪਣੇ ਵਾਕਰਾਂ ਨੂੰ, ਉੱਠੋ, ਯਿਸੂ ਦੇ ਨਾਂ ਤੇ ਤੁਰੋ। ਮੰਜਿਆਂ ਨੂੰ ਛੱਡੋ, ਪੀੜਿਆਂ ਨੂੰ ਛੱਡੋ, ਯਿਸੂ ਦੇ ਨਾਂ ਤੇ ਖੜੇ ਹੋ ਜਾਓ। ਪਵਿੱਤਰ ਆਤਮਾ ਤੁਹਾਨੂੰ ਖੜੇ ਕਰ ਰਿਹਾ। ਪਵਿੱਤਰ ਆਤਮਾ ਤੁਹਾਡੀ ਬਿਮਾਰੀਆਂ ਤੋਂ ਆਜ਼ਾਦ ਕਰ ਰਿਹਾ। ਤੁਸੀਂ ਹੀਲ ਹੋ ਚੁੱਕੇ ਜੇ, ਤੁਸੀਂ ਹੀਲ ਹੋ ਚੁੱਕੇ ਯਿਸੂ ਦੇ ਨਾਂ ਤੇ। ਤੁਸੀਂ ਨਸ਼ਿਆਂ ਤੋਂ ਆਜ਼ਾਦ ਹੋ ਚੁੱਕੇ ਜੇ। ਵਿਸ਼ਵਾਸ ਕਰੋ, ਨਸ਼ਿਆਂ ਤੇ ਆਪਣੀ ਬੋਡੀ ਤੇ ਹੱਥ ਰੱਖੋ, ਪਰਮੇਸ਼ਰ ਤੁਹਾਨੂੰ ਛੂ ਰਿਹਾ। ਤੁਸੀਂ ਨਸ਼ਿਆਂ ਤੋਂ ਆਜ਼ਾਦ ਹੋ ਚੁੱਕੇ ਜੇ, ਤੁਸੀਂ ਨਸ਼ਿਆਂ ਤੋਂ ਆਜ਼ਾਦ ਚੁੱਕੇ ਜੇ। ਟੱਚ ਹੋਲੀ ਗੋਸਟ ਫਾਇਰ, ਤੁਹਾਨੂੰ ਮੈਂ ਫਾਇਰ ਦਿੰਦੀ ਹਾਂ, ਰੂਹ ਦੀ ਅੱਗ ਦਿੰਦੀ ਹਾਂ, ਯਿਸੂ ਦੀ ਰੂਹ ਦੀ ਅੱਗ ਦਿੰਦੀ ਹਾਂ। ਪਵਿੱਤਰ ਆਤਮਾ ਤੁਹਾਨੂੰ ਛੂ ਰਿਹਾ, ਛੂ ਰਿਹਾ। ਨਸ਼ੇ ਵਾਲੀ ਦੁਸ਼ਟ ਆਤਮਾ ਨਿਕਲ ਰਹੀ ਹੈ, ਆਊਟ ਹੋ ਰਹੀ ਹੈ, ਆਊਟ ਹੋ ਰਹੀ ਹੈ। ਇਹ ਦੁਸ਼ਟ ਆਤਮਾ ਮੇਰੀ ਆਵਾਜ਼ ਨੂੰ ਸੁਣ, ਨਿਕਲ, ਨਿਕਲ ਇਹਨਾਂ ਦੇ ਸਰੀਰਾਂ 'ਚ, ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਬਾਹਰ ਨਿਕਲ, ਜਿੱਥੇ ਵੀ ਹੈਗੀ, ਜਿਹੜੇ ਵੀ ਹਿੱਸੇ 'ਚ ਹੈਗੀ, ਲੁਕੀ ਛੁਪੀ ਚੀਕ ਚਲਾ, ਨਿਕਲ ਯਿਸੂ ਦੇ ਨਾਂ ਤੇ। ਤੈਨੂੰ ਹੁਕਮ ਦੇਣੀ ਯਿਸੂ ਦੇ ਨਾਂ ਤੇ। ਯਿਸੂ ਦੇ ਇੰਜਨ ਰੈਸਟ ਕਰਨ ਤੈਨੂੰ, ਯਿਸੂ ਦੇ ਇੰਜਨ ਰੈਸਟ ਕਰਨ ਇਸੇ ਘੜੀ। ਤੁਹਾਨੂੰ ਫ੍ਰੀ ਹੋ ਚੁੱਕੇ ਯਿਸੂ ਦੇ ਨਾਂ ਤੇ। ਤੁਸੀਂ ਜੋਬਾਂ ਨਾਲ, ਤੁਸੀਂ ਵੱਡੀਆਂ ਟੈਸਟਮਨੀਆਂ ਨਾਲ ਯਿਸੂ ਮਸੀਹ ਦੇ ਨਾਮ 'ਚ ਖੜੇ ਹੋ ਚੁੱਕੇ ਜੇ। ਜੋ ਗ੍ਰਹਿਣ ਕਰੇਗਾ, ਵਿਸ਼ਵਾਸ ਕਰੇਗਾ, ਅੱਜ ਤੁਸੀਂ ਫੋਨ ਕਾਲ ਕਰਕੇ ਆਪਣੀਆਂ ਵੱਡੀਆਂ ਗਵਾਹੀਆਂ ਨੂੰ ਲਿਖਾਓਗੇ ਯਿਸੂ ਮਸੀਹ ਦੇ ਨਾਮ 'ਚ। ਆਮੀਨ। God bless you all.